ਜਿਹੜਾ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਇਹਦੇ ਵਿੱਚ ਫਰੀਦਕੋਟ ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਆ ਜਿਹਦੇ ਵਿੱਚ ਇੱਕ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆਉਂਦੇ ਆਉਂਡ ਆਪ ਕੀਤੇ ਗਏ ਆ ਜਿਨ੍ਹਾਂ ਕੋਲੋਂ 212 ਗ੍ਰਾਮ ਜਿਹੜੀ ਹੈਗੀ ਆ ਆਈਸ ਡਰਗ ਜਿਹੜੀ ਆ ਬਰਾਮਦ ਹੋਈ ਜਿਹੜੀ ਆ ਆਈਸ ਡਰਗ ਹੈਗੀ ਆ ਇਹ ਜਿਵੇਂ ਹਿਊਰਨ ਹੈਗੀ ਉਹਨਾਂ ਤੋਂ ਵੀ ਥੋੜੀ ਜੀ ਸਪੀਰੀਅਰ ਹੁੰਦੀ ਆ ਔਰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹਦੀ ਕੀਮਤ ਜਿਹੜੀ ਹੈ ਕਰੋੜਾਂ ਦੇ ਵਿੱਚ ਹੁੰਦੀ ਹੈ ਔਰ ਫਰੀਦਕੋਟ ਦੇ ਇਤਿਹਾਸ ਦੇ ਵਿੱਚ ਆਈਸ ਜਿਹੜੀ ਡਰਗ ਵਾਲੀ ਉਹ ਕਦੀ ਵੀ ਪਹਿਲਾਂ ਫੜੀ ਨਹੀਂ ਗਈ ਇੰਨੀ ਮਾਤਰਾ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਫਰੀਦਕੋਟ ਪੁਲਿਸ ਨੇ ਜਿਹੜੀ ਹੈਗੀ ਆਈਸ ਟਰੱਗ ਜਿਹੜੀ ਹੈ ਰਿਕਵਰ ਕੀਤੀ ਰਿਕਵਰ ਕਰਨ ਤੋਂ ਬਾਅਦ ਮਕਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਜਿਹੜਾ ਲੜਕਾ ਜਿਹੜਾ ਅਰੈਸਟ ਕੀਤਾ ਹੈਗਾ ਜਿਹਦੇ ਕੋ ਉਹਦੇ ਖਿਲਾਫ ਜਿਹੜੇ ਹੈਗੇ ਆ ਪੰਜ ਮੁਕਦਮੇ ਹੈਗੇ ਆ ਆਲਰੇਡੀ ਵੱਖ-ਵੱਖ ਜ਼ਿਲ੍ਹਕਾਂ ਦੇ ਵਿੱਚ ਜਿਹੜੇ ਹੈਗੇ ਨਸ਼ੇ ਦੇ ਮੁਕਦਮੇ ਦਰਜ ਹੈਗੇ ਔਰ ਜਿਹੜਾ ਨਾਲ ਇੱਕ ਲੜਕਾ ਹੈਗਾ ਉਹਦੇ ਤੇ ਕੋਈ ਵੀ ਮੁਕਦਮਾ ਨਹੀਂ ਦਰਜ ਹੈਗਾ ਇਹਨਾਂ ਦਾ ਜਿਹੜਾ ਹੈਗਾ ਬੁਲਟ ਮੋਟਰਸਾਈਕਲਿੰ ਨੂੰ ਬਰਾਮਦ ਹੋਇਆ ਬਾਕੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਜੋ ਵੀ ਅੱਗੇ ਤੱਥ ਜਿਹੜੇ ਫਾਰਵਰਡ ਔਰ ਬੈਕਵਰਡ ਜਿਹੜੇ ਹੈਗੇ ਆ ਉਹ ਕਰਨ ਤੋਂ ਬਾਅਦ ਜਿਹੜੀ ਹੈਗੀ ਹੋਰ ਵੀ ਰਿਕਵਰੀ ਹੋਣ ਦੇ ਚਾਂਸ ਹੈਗੇ ਜਿਹੜਾ ਅਨਿਲ ਕੁਮਾਰ ਉਰਫ ਸੋਨੂ ਹੈਗਾ 37 ਸਾਲ ਦਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਤੇ ਜਿਹੜਾ ਨਾਲ ਇਹਦੇ ਇੱਕ ਸਾਥੀ ਹੋਲ ਜਿਹੜਾ ਸਾਗਰ ਉਹ ਵੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ